ਸ੍ਰੀ ਵਾਹਿਗੁਰੂ
ਸਾਹਿਬ ਜੀਓ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ
ਜੀਓ। ਵਾਹਿਗੁਰੂ ਜੀ। ਇਮ ਪਹਿਰਤ ਪ੍ਰਕਾਸ਼ ਹੋਏ ਆਇਓ।
ਇਉਂ ਮਹਾਰਾਜ ਸੁੰਦਰ ਵਸਤਰ ਪਹਿਨੇ ਹਨ, ਉਧਰੋਂ ਸੂਰਜ ਦੇ ਪ੍ਰਕਾਸ਼ ਭਾਵ ਕੇ ਪਹੁ ਫੁਟਾਲਾ ਹੋਇਆ ਹੈ।
ਦਿਨ ਕਰ ਉਦਇਓ ਵਾਰ ਪੁਗਾਇਓ।
ਉਧਰੋਂ ਸੂਰਜ ਚੜ੍ਹਿਆ ਹੈ, ਆਸਾ ਜੀ ਦੀ ਵਾਰ ਦਾ ਭੋਗ ਪਿਆ।
ਭੀ ਅਰਦਾਸ ਸਭਨ ਸਿਰ ਨਾਵਾ।
ਅਰਦਾਸ ਹੋਈ ਹੈ, ਸਾਰਿਆਂ ਨੇ ਅਰਦਾਸ, ਆਸਾ ਜੀ ਦੀ ਵਾਰ ਦੇ ਕੀਰਤਨ ਦੀ ਸਮਾਪਤੀ ਹੋ ਕੇ ਅਰਦਾਸ ਹੋਈ, ਸਾਰਿਆਂ ਨੇ ਸਿਰ ਝੁਕਾਇਆ, ਨਮਸਕਾਰ ਕੀਤੀ।
ਤਬ ਇੱਕ ਸ਼੍ਰੀ ਗ੍ਰਹਿ ਬੈਨ ਅਲਾਵਾ।
ਇਉਂ ਸਤਿਗੁਰੂ ਮਹਾਰਾਜ ਜੀਆਂ ਨੂੰ ਉਸ ਸਮੇਂ ਆ ਕੇ ਇੱਕ ਬੇਨਤੀ ਕੀਤੀ, ਇੱਕ ਗੁਰਸਿੱਖ ਨੇ ਬੋਲ ਕੇ ਆਖਿਆ,
ਸੁਣੀਐ ਮਹਾਰਾਜ ਅਬਿਨਾਸੀ।
ਆਖਿਆ, ਇਹ ਮਹਾਰਾਜ ਸੱਚੇ ਪਾਤਸ਼ਾਹ ਜੀ, ਮੇਰੀ ਬੇਨਤੀ ਸੁਣੋ।
ਗਏ ਭਾਜ ਨਿਸ ਬਿਖੈ ਉਦਾਸੀ।
ਇਉਂ ਮਹਾਰਾਜ, ਕਿਉਂਕਿ ਸਤਿਗੁਰੂ ਜੀ ਤਿਆਰ ਬਰ ਤਿਆਰ ਹੋ ਕੇ ਆ ਚੁੱਕੇ ਸਨ, ਆਸਾ ਜੀ ਦੀ ਵਾਰ ਦਾ ਭੋਗ ਪਿਆ, ਸੂਰਜ ਟਿੱਕੀ ਚੜ੍ਹਦਿਆਂ ਸਾਰ ਉਧਰੋਂ ਸੂਰਜ ਚੜ੍ਹਦਾ, ਉਧਰੋਂ ਭੋਗ ਪੈਂਦਾ, ਇਹ ਮਰਜ਼ਾਦਾ ਸੀ। ਤੇ ਜਾਨੂੰ ਇਹ ਸਿੱਖ ਨੇ ਆ ਕੇ ਆਖਿਆ ਕਿ ਮਹਾਰਾਜ, ਜਿਹੜੇ ਉਦਾਸੀ ਸਾਧੂਆਂ ਦਾ ਪੰਜ ਸੌ ਦਾ ਟੋਲਾ ਸੀ, ਜਿਨ੍ਹਾਂ ਨੂੰ ਆਪ ਨੇ ਰਾਤ ਆਖਿਆ ਸੀ ਕਿ ਦਸਤਾਰਾਂ ਪੱਗਾਂ ਬੰਨ੍ਹ ਲਓ, ਹਥਿਆਰ ਚੁੱਕ ਲਓ, ਕੱਲ੍ਹ ਨੂੰ ਜੰਗ ਲੜਨਾ ਹੈ, ਉਹ ਸਾਰੇ ਭੱਜ ਗਏ ਹਨ।
ਸ਼੍ਰੀ ਮੁਖ ਤੇ ਸੁਨ ਕਰਨ ਕਰਨੋ।
ਆਪ ਜੀਆਂ ਦੇ ਪਵਿੱਤਰ ਮੁਖਾਰ ਬਿੰਦ ਤੋਂ ਜਦੋਂ ਇਹਨਾਂ ਉਦਾਸੀ ਸਾਧਾਂ ਨੇ ਸੁਣਿਆ ਕਿ ਕੱਲ੍ਹ ਨੂੰ ਜੰਗ ਲੜਨਾ ਹੈ,
ਜੀਅਨ ਹੇਤ ਭਾ ਧੀਰਜ ਹਰਨੋ।
ਉਹਨਾਂ ਦੇ ਹੌਸਲੇ ਹਾਰ ਗਏ ਕਿ ਹੁਣ ਨਹੀਂ ਜਿਉਂਦੇ ਰਹਿਣਾ, ਜੰਗ ਵਿੱਚ ਮਰ ਜਾਵਾਂਗੇ, ਕਿਉਂਕਿ ਮਰਨਾ ਹਰ ਇੱਕ ਨੂੰ ਡਰਾ ਦਿੰਦਾ ਹੈ। ਮਰਨੇ ਨੂੰ ਜਿੱਤਣਾ ਬੜਾ ਔਖਾ ਹੈ ਸਾਧ ਸੰਗਤ ਜੀ। ਮਰਨਾ ਉਹੀ ਜਿੱਤਦਾ ਹੈ, ਮੁਰਦਾ ਹੋਏ ਮੁਰੀਦ ਨਾ ਗੱਲੀਂ ਹੋਵਣਾ। ਜਿਹੜੇ ਮੁਰੀਦ ਬਣ ਕੇ ਮੁਰਦੇ ਬਣ ਜਾਣ, ਉਹ ਮਰਨੇ ਨੂੰ ਜਿੱਤਦੇ ਨੇ। ਨਹੀਂ ਤਾਂ ਫਿਰ ਜਿਹੜੇ ਡਰਪੋਕ ਹੁੰਦੇ ਨੇ, ਉਹ ਮੈਦਾਨ ਛੱਡ ਕੇ, ਜੰਗ ਰਣ ਭੂਮੀ ਛੱਡ ਕੇ ਭੱਜ ਜਾਂਦੇ ਹਨ। ਇਸ ਤਰ੍ਹਾਂ ਮਹਾਰਾਜ ਨੂੰ ਆਖ ਰਿਹਾ ਗੁਰਸਿੱਖ ਕਿ ਸਾਰੇ ਉਦਾਸੀ ਮੌਤ ਤੋਂ ਡਰਦੇ ਹੋਏ ਜੀਵਨ ਨੂੰ ਦੇਖ ਕੇ ਭੱਜ ਗਏ ਹਨ।
ਬਿਕਸ ਬਦਨ ਅਰਬਿੰਦ ਬਖਾਨਾ।
ਮਹਾਰਾਜ ਖੁਸ਼ ਹੋ ਗਏ, ਹੱਸ ਪਏ ਉਹਦੀਆਂ ਗੱਲਾਂ ਸੁਣ ਕੇ। ਖਿੜਖੜਾ ਕੇ ਹੱਸਦੇ ਹੋਏ ਮਹਾਰਾਜ ਬਚਨ ਕਰਦੇ ਨੇ।
ਦੇਖਿਓ ਭਲੇ ਕੈ ਨੈ ਸੋ ਥਾਨਾ।
ਮਹਾਰਾਜ ਕਹਿਣ ਲੱਗੇ, ਸਿੱਖਾ, ਉਹਨਾਂ ਭੱਜਿਆਂ ਨੂੰ ਦੇਖ ਕੇ ਤਾਂ ਆਇਆ ਹੈ। ਤੂੰ ਜਿੱਥੇ ਉਦਾਸੀਆਂ ਦਾ ਡੇਰਾ ਸੀ, ਜਿੱਥੇ ਤੱਕ ਉਹ ਰਹਿੰਦੇ ਸਨ, ਪੰਜ ਸੌ ਕਾਫੀ ਦੂਰ ਤੱਕ ਬੈਠਾ ਸੀ, ਵੀ ਸਾਰੇ ਉਹ ਦੇਖ ਕੇ ਵੀ ਆਇਆ ਚੰਗੀ ਤਰ੍ਹਾਂ, ਚੰਗੀ ਤਰ੍ਹਾਂ ਧਿਆਨ ਨਾਲ ਦੇਖਿਆ ਹੈ ਕਿ ਨਹੀਂ ਦੇਖਿਆ।
ਗਏ ਭਾਜ ਸਗਲੇ ਇਕ ਬਾਰੀ।
ਸਾਰੇ ਇੱਕੋ ਵਾਰੀ ਉਹ ਭੱਜ ਗਏ ਹਨ ਕਿ ਕੋਈ ਨਾ ਕੋਈ ਰਹਿੰਦਾ ਹੈ ਉਹਨਾਂ ਦੇ ਵਿੱਚ।
ਰਹਿਓ ਕੈ ਨ ਕੋ ਧੀਰਜ ਧਾਰੀ।
ਕੋਈ ਧੀਰਜ ਧਾਰੀ, ਕੋਈ ਹੌਸਲੇ ਵਾਲਾ ਉਹਨਾਂ ਸਾਰਿਆਂ ਵਿੱਚੋਂ ਕੋਈ ਰਿਹਾ ਕਿ ਨਹੀਂ ਰਿਹਾ, ਕਿ ਸਾਰੇ ਭੱਜ ਗਏ ਹਨ? ਤੂੰ ਦੇਖਿਆ ਚੰਗੀ ਤਰ੍ਹਾਂ? ਇਉਂ ਸਤਿਗੁਰੂ ਮਹਾਰਾਜ ਪੁੱਛਦੇ ਨੇ।
ਰਾਖਿਓ ਬੀਜ ਕੇ ਉਖਰਿਓ ਸਾਰੇ।
ਉਹਨਾਂ ਦੇ ਵਿੱਚੋਂ ਕਿਸੇ ਨੇ ਬੀਜ ਧਰਮ ਨੂੰ ਰੱਖਿਆ ਕਿ ਨਹੀਂ ਰੱਖਿਆ, ਕਿ ਸਾਰੇ ਦੇ ਸਾਰੇ ਉਖੜ ਗਏ ਹਨ? ਭਾਵ ਕਿ ਸਾਰਿਆਂ ਦੀ ਜੜ੍ਹਾਂ ਪੱਟੀਆਂ ਗਈਆਂ, ਭੱਜ ਗਏ।
ਤੋ ਸਾਰ ਕੈ ਫੋਕੜ ਕਿਆਰੇ।
ਉਹ ਸਾਰਿਆਂ ਦੇ ਵਿੱਚ ਕੋਈ ਸਾਰ ਨਿਚੋੜ ਕੋਈ ਹੈ ਕਿ ਸਾਰੇ ਕਿਆਰੀ ਫੋਕਟ? ਜਾਂ ਉਹ ਮੰਨ ਲਓ ਜਿਵੇਂ ਆਪਾਂ ਫਸਲ ਬੀਜੀ ਵੀ ਹੋਵੇ, ਜ਼ੋਰ ਦੀ ਹਨੇਰੀ ਆ ਜੇ, ਸਾਰੀ ਫਸਲ ਦੀਆਂ ਜੜ੍ਹਾਂ ਪੁੱਟ ਦੇਵੇ, ਵੀ ਉਹਨਾਂ ਦੇ ਵਿੱਚੋਂ ਕੋਈ ਨਾ ਕੋਈ ਟੰਡਲ, ਕੋਈ ਨਾ ਕੋਈ ਫਸਲ ਖੜੀ ਹੈ ਕਿ ਨਹੀਂ ਖੜੀ, ਕਿ ਸਾਰੀ ਉਹ ਪੱਟ ਦਿੱਤੀ। ਮਹਾਰਾਜ ਕਹਿੰਦੇ ਵੀ ਉਹ ਕਿਆਰੇ ਫੋਕਟ ਖਾਲੀ ਹੋ ਗਏ ਸਾਰੇ, ਵੀ ਜਿਹੜੇ ਇਹਨਾਂ ਨੇ ਸਾਧਾਂ ਉਦਾਸੀ ਸਾਧਾਂ ਨੇ ਥੋੜ੍ਹੇ ਥੋੜ੍ਹੇ ਦਸ ਦਸ ਪੰਜ ਪੰਜ ਚਾਰ ਨੇ ਡੇਰੇ ਲਾਏ ਸੀ, ਪੰਜ ਸੌ ਸੀ, ਉਹ ਸਾਰੇ ਹੀ ਖਾਲੀ ਹੋ ਗਏ ਕਿ ਕੋਈ ਹੈਗਾ ਵੀ ਹੈ?
ਸੁਨ ਸਿੱਖਨ ਕਰ ਜੋਰ ਉਚਾਰਾ।
ਇਹ ਸਿੱਖ ਨੇ ਹੱਥ ਜੋੜ ਕੇ ਬੇਨਤੀ ਕਰਕੇ ਦੱਸਿਆ।
ਸਭਨ ਮਹੰਤ ਏਕ ਤਨ ਭਾਰਾ।
ਮਹਾਰਾਜ ਇਹਨਾਂ ਦੇ ਵਿੱਚ ਇੱਕ ਬਹੁਤ ਭਾਰੀ ਤਨ ਵੱਡੇ ਸਰੀਰ ਵਾਲਾ ਹੈ, ਜਿਹਨੂੰ ਸਾਰਿਆਂ ਦਾ ਮਹੰਤ ਕਹਿੰਦੇ ਨੇ।
ਮੁੰਦਰਤ ਲੋਚਨ ਕਰ ਥਿਰ ਹੋਵਾ।
ਹਾਂ, ਮੈਂ ਦੇਖ ਕੇ ਆਇਆ, ਉਹ ਜ਼ਰੂਰ ਬੈਠਾ ਹੈ, ਉਹਨੇ ਸਮਾਧੀ ਲਾਈ ਹੈ, ਨੇਤਰ ਬੰਦ ਕੀਤੇ ਨੇ।
ਚੇਲਨ ਕੋ ਜੋ ਵਾਕ ਨ ਜੋਵਾ।
ਜਿਹਨੇ ਚੇਲਿਆਂ ਵੱਲ ਕੋਈ ਰੱਤਾ ਜਿੰਨਾ ਦੇਖਿਆ ਨਹੀਂ ਹੈ। ਵਾਕ ਭਾਵ ਚੇਲਿਆਂ ਨੇ ਕਿਹਾ ਹੋਣਾ ਉਹਨੂੰ ਵੀ ਚਲੋ ਮਹੰਤ ਜੀ ਤੁਸੀਂ ਵੀ ਚੱਲੋ, ਪਰ ਉਹਨਾਂ ਨੇ ਉਹ ਚੇਲਿਆਂ ਦੇ ਕਹੇ ਹੋਏ ਜੋਵਾ ਕਿ ਨਾ ਜੋਵਾ ਇਹ ਨਹੀਂ ਪਤਾ ਵੀ ਇਸ ਮਹੰਤ ਨੇ ਚੇਲਿਆਂ ਦਾ ਕਿਹਾ ਸੁਣਿਆ ਕਿ ਨਹੀਂ ਸੁਣਿਆ, ਕਿ ਉਹਨਾਂ ਨੇ ਕਿਹਾ ਇਹਨੇ ਨਹੀਂ ਮੰਨਿਆ, ਇਹ ਗੱਲ ਦਾ ਨਹੀਂ ਪਤਾ ਹੈ। ਪਰ ਇਹ ਗੱਲ ਜ਼ਰੂਰ ਹੈ ਕਿ ਬਾਕੀ ਤਾਂ ਸਾਰੇ ਚਲੇ ਗਏ ਨੇ, ਭੱਜ ਗਏ ਨੇ, ਬਸ ਇਹ ਇਕੱਲਾ ਮਹੰਤ ਬੈਠਾ ਹੈ।
ਨਾਮ ਕਿਰਪਾਲ ਮਨੋ ਸ਼ਿਵ ਬੈਸਾ।
ਮਹਾਰਾਜ ਇਹਨਾਂ ਕਿਰਪਾਲ ਦਾਸ ਕਹਿੰਦੇ ਨੇ ਇਸ ਮਹੰਤ ਨੂੰ, ਮਾਨੋ ਇਉਂ ਬੈਠਾ ਸਮਾਧੀ ਲਾਈ ਜਿਵੇਂ ਸ਼ਿਵ ਜੀ ਨੇ ਕੈਲਾਸ ਪਰਬਤ ਤੇ ਸਮਾਧੀ ਲਾਈ ਹੋਵੇ।
ਥਿਰਿਓ ਅਡੋਲ ਸਮਾਧੀ ਹੈਸਾ।
ਅਡੋਲ ਸਮਾਧੀ ਲਾਈ ਬੈਠਾ ਹੈ, ਰੱਤਾ ਜਿੰਨਾ ਵੀ ਹਿੱਲ ਨਹੀਂ ਰਿਹਾ।
ਕਲਗੀ ਧਰ ਸ੍ਰੀ ਮੁਖ ਮੁਸਕਾਨੇ।
ਕਲਗੀਧਰ ਮੁਸਕਰਾ ਪੈਂਦੇ ਇਹਨਾਂ ਦਿਲਾਂ ਦੀਆਂ ਜਾਣਨ ਵਾਲੇ ਅੰਤਰਜਾਮੀ ਸਤਿਗੁਰੂ।
ਭਏ ਪ੍ਰਸੰਨ ਕਿਰਪਾਰਸ ਸਾਨੇ।
ਮਹਾਰਾਜ ਬਹੁਤ ਪ੍ਰਸੰਨ ਹੋਏ, ਕਿਰਪਾ ਦੇ ਘਰ ਵਿੱਚ ਆਏ।
ਰਹਿਓ ਮੂਲ ਤੇ ਸਭ ਕਿਛ ਹੋਵੈ।
ਮਹਾਰਾਜ ਨੇ ਬਚਨ ਕੀਤਾ, ਕਹਿੰਦੇ ਠੀਕ ਹੈ, ਜੇ ਮੂਲ ਰਹਿ ਗਿਆ, ਮੁੱਢ ਰਹਿ ਗਿਆ, ਮੁੱਢ ਰਹਿ ਗਿਆ ਤਾਂ ਸਾਰਾ ਕੁਝ ਹੋ ਜਾਂਦਾ ਹੈ।
ਸ਼ਾਖਾ ਪੱਤਰ ਫੂਲ ਫਲ ਜੋਵੈ।
ਕਿਉਂਕਿ ਮੁੱਢ ਦੇ ਵਿੱਚੋਂ ਫੇਰ ਸਾਖਾਂ ਜੜ੍ਹਾਂ ਨਿਕਲ ਆਉਂਦੀਆਂ ਨੇ, ਫੇਰ ਪੱਤੇ ਹੋ ਜਾਂਦੇ ਨੇ, ਫਿਰ ਟਾਹਣੀਆਂ ਹੋ ਜਾਂਦੀਆਂ ਨੇ, ਫੁੱਲ ਵੀ ਲੱਗ ਜਾਂਦੇ ਨੇ, ਫਲ ਵੀ ਲੱਗ ਜਾਂਦਾ ਹੈ। ਫਿਰ ਇਸ ਤਰ੍ਹਾਂ ਜੜ ਰਹਿਣੀ ਜ਼ਰੂਰੀ ਹੈ। ਜੜ ਰਹਿ ਗਈ ਤਾਂ ਸਾਰਾ ਬਿਰਛ ਰਹਿ ਗਿਆ, ਜੜ ਖਤਮ ਹੋ ਗਈ, ਬਿਰਛ ਪੱਟਿਆ ਗਿਆ। ਸੋ ਇਸ ਤਰ੍ਹਾਂ ਮਹਾਰਾਜ ਬਚਨ ਕਰਦੇ ਹਨ।
ਜੇ ਕਰ ਜਰ ਉਖਰਤ ਇਸ ਬਾਰਾ।
ਮਹਾਰਾਜ ਕਹਿੰਦੇ ਜੇ ਹੁਣ ਇਹ ਜੜ ਉਖੜ ਜਾਂਦੀ,
ਬਹੁਰ ਨ ਬੰਤੋ ਕਛੂ ਆਕਾਰਾ।
ਫੇਰ ਕੋਈ ਆਕਾਰ ਨਹੀਂ ਸੀ ਬਣਨਾ। ਭਾਵ ਜਿਹੜੀਆਂ ਇਹ ਉਦਾਸੀ ਸਾਧੂਆਂ ਦੇ ਖਾੜੇ ਚੱਲਦੇ ਨੇ, ਉਦਾਸੀ ਸਾਧੂਆਂ ਦੀਆਂ ਸੰਪਰਦਾਵਾਂ ਨੇ, ਇਹ ਫਿਰ ਖਤਮ ਹੋ ਜਾਣੀਆਂ ਸੀ। ਕਿਉਂਕਿ ਬਾਬਾ ਸ੍ਰੀ ਚੰਦ ਜੀਆਂ ਤੋਂ ਉਦਾਸੀ ਸੰਪਰਦਾ ਚੱਲੀ ਹੈ। ਪਹਿਲਾਂ ਗੁਰੂ ਨਾਨਕ ਮਹਾਰਾਜ ਨੇ ਬਾਣਾ ਧਾਰਨ ਕੀਤਾ ਹੋਇਆ ਸੀ ਉਦਾਸੀ, ਭੇਖ ਉਦਾਸੀ ਸਕਲ ਉਤਾਰਾ। ਮਹਾਰਾਜ ਜਦੋਂ ਕਰਤਾਰਪੁਰ ਸਾਹਿਬ ਆਏ, ਫਿਰ ਇਹ ਉਦਾਸੀ ਭੇਸ ਧਾਰ ਲਾਹ ਕੇ ਮਹਾਰਾਜ ਨੇ ਬਾਬਾ ਸ੍ਰੀ ਚੰਦ ਜੀ ਨੂੰ ਪਹਿਨਾ ਦਿੱਤਾ ਸੀ। ਬਾਬਾ ਸ੍ਰੀ ਚੰਦ ਜੀਆਂ ਦੇ ਚੇਲੇ ਹੋਏ ਬਾਬਾ ਗੁਰਦਿੱਤਾ ਜੀ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਵੱਡੇ ਪੁੱਤਰ, ਉਹਨਾਂ ਨੇ ਮੰਗ ਕੇ ਲੈ ਲਏ ਸੀ। ਬਾਬਾ ਸ੍ਰੀ ਚੰਦ ਜੀਆਂ ਤੋਂ ਬਾਬਾ ਗੁਰਦਿੱਤਾ ਜੀ, ਬਾਬਾ ਗੁਰਦਿੱਤਾ ਜੀਆਂ ਦੇ ਅੱਗੇ ਚਾਰ ਚੇਲੇ ਹੋਏ, ਚਾਰ ਧੂਣੇ, ਛੇ ਬਖਸ਼ੀਸਾਂ ਹੋਈਆਂ। ਉੱਥੋਂ ਇਹ ਸੰਪਰਦਾ ਬਹੁਤ ਦੂਰ ਤੱਕ ਦੇ ਭਾਵ ਕਿ ਜਿਵੇਂ ਆਪਣੇ ਬਿਹਾਰ, ਪਟਨਾ, ਬੰਗਾਲ, ਉੜੀਸਾ ਤੱਕ ਇਹ ਸਾਰੇ ਉਦਾਸੀ ਪਹਿਲਾਂ ਸਾਧੂ ਐ ਬੜੀ ਦੂਰ ਤੱਕ ਪ੍ਰਚਾਰ ਕਰਿਆ ਕਰਦੇ। ਬਾਬਾ ਸ੍ਰੀ ਚੰਦ ਜੀਆਂ ਨੇ ਵੀ ਬੜੀ ਦੂਰ ਤੱਕ ਸਾਰੇ ਹਿੰਦੁਸਤਾਨ ਦਾ ਚੱਕਰ ਲਾਇਆ ਬਾਬਾ ਸ੍ਰੀ ਚੰਦ ਜੀਆਂ ਨੇ। ਖਾਸ ਕਰਕੇ ਬਾਬਾ ਜੀਆਂ ਦੇ ਵੱਡੇ ਡੇਰੇ ਇੱਧਰ ਹੁਣ ਪਾਕਿਸਤਾਨ ਦੇ ਵਿੱਚ ਸਿੰਧ, ਤੱਖਰ, ਇਹਨਾਂ ਇਲਾਕਿਆਂ 'ਚ, ਪਰ ਉਹ ਸੁੰਨੇ ਪਏ ਨੇ ਸਾਰੇ, ਕਿਉਂਕਿ ਕੋਈ ਉੱਥੇ ਸਾਧੂ ਨਹੀਂ ਰਹਿੰਦਾ, ਪਰ ਜਗਾਵਾਂ ਪਈਆਂ ਨੇ, ਉਹਨਾਂ ਨੂੰ ਕੋਈ ਢਾਹ ਨਹੀਂ ਸਕਦਾ ਹੈ। ਬਹੁਤ ਕੁਝ ਹੁਣ ਨੈੱਟ 'ਤੇ ਨਿਕਲ ਰਿਹਾ ਹੈ। ਉਹ ਬਾਬਾ ਸ੍ਰੀ ਚੰਦ ਜੀਆਂ ਦੇ ਜਿਹੜੇ ਅੱਗੇ ਚੇਲੇ ਹੋਏ, ਜਿਹੜੇ ਤਪੀ ਸਨ, ਸਿਰਫ ਕੜਾਹ ਖਾਣੇ ਨਹੀਂ ਸੀ, ਬੰਦਗੀਆਂ ਵਾਲੇ ਸੀ, ਰੱਬ ਦੀ, ਪ੍ਰਭੂ ਦੀ, ਗੁਰੂ ਨਾਨਕ ਦੇ ਘਰ ਦੀ ਸਿੱਖੀ ਦਾ ਪ੍ਰਚਾਰ ਕਰਨਾ, ਨਾਲੇ ਗੁਰਬਾਣੀ ਪੜ੍ਹਨੀ, ਨਾਲੇ ਗੁਰੂ ਦੇ ਪਿਆਰ 'ਚ ਆਪਣਾ ਜੀਵਨ ਸਫਲਾ ਕਰਨਾ, ਲੋਕਾਂ ਨੂੰ ਵੀ ਉਪਦੇਸ਼ ਦੇਣਾ।
ਸੋ ਇਸ ਤਰ੍ਹਾਂ ਇਹ ਕਰਤੱਵ ਕਰਦੇ ਸੀ। ਮਹਾਰਾਜ ਕਹਿ ਰਹੇ ਨੇ ਵੀ ਹੁਣ ਜੇ ਇਕੱਲੀ ਹੈਗੇ ਨੇ ਤਾਂ ਇਉਂ ਮੰਨੋ ਜੇ ਜੜ੍ਹਾਂ ਨੇ ਤਾਂ ਟਾਹਣੀਆਂ ਫੁੱਟਣਗੀਆਂ, ਉਸੇ ਤਰ੍ਹਾਂ ਸੰਪਰਦਾਵਾਂ ਰਹਿਣਗੀਆਂ ਤੇ ਉਸੇ ਤਰ੍ਹਾਂ ਫਲਣਗੇ ਫੁੱਲਣਗੇ।
ਗੁਰ ਕਰ ਤੇ ਜਾਤੇ ਏ ਟੂਟ।
ਅਗਰ ਜੇ ਹੁਣ ਇਹ ਵੀ ਕਿਰਪਾਲ ਦਾਸ ਵੀ ਚਲਿਆ ਜਾਂਦਾ ਤਾਂ ਗੁਰੂ ਘਰ ਵੱਲੋਂ ਟੁੱਟ ਜਾਂਦੇ।
ਏਕ ਨ ਚਲਤ ਹੋਤ ਹੈ ਹੂਟ।
ਇੱਕ ਵੀ ਭਾਵ ਕੇ ਨਹੀਂ ਰਹਿਣਾ ਸੀ, ਸਾਰੇ ਹੁੱਟ ਨਖੁੱਟ ਜਾਂਦੇ, ਕੋਈ ਸੰਪਰਦਾ ਨਹੀਂ ਸੀ ਇਹਨਾਂ ਦੀ ਰਹਿਣੀ। ਇਹ ਤਕਰੀਬਨ ਜਦੋਂ ਆਪਾਂ ਗੁਰੂ ਕਲਗੀਧਰ ਮਹਾਰਾਜ ਦੇ ਜੀਵਨ 'ਚ ਦੇਖਦੇ ਹਾਂ ਤਾਂ ਤਿੰਨ ਚਾਰ ਘਟਨਾਵਾਂ ਇਸੇ ਤਰ੍ਹਾਂ ਹੀ ਆਉਂਦੀਆਂ ਨੇ। ਮਾਝੇ ਦੀ ਸਿੱਖੀ ਭਾਈ ਮਹਾਂ ਸਿੰਘ ਨੇ ਰੱਖੀ, ਮਾਲਵੇ ਦੀ ਸਿੱਖੀ ਭਾਈ ਦਾਨ ਸਿੰਘ ਨੇ ਰੱਖੀ, ਸਾਧ ਉਦਾਸੀ ਸੰਪਰਦਾ ਮਹੰਤ ਬਾਬਾ ਕਿਰਪਾਲ ਦਾਸ ਜੀ ਨੇ ਰੱਖਿਆ। ਸੋ ਇਸ ਤਰ੍ਹਾਂ ਮਹਾਰਾਜ ਨੇ ਬਚਨ ਕੀਤੇ,
ਜਬ ਲਗ ਹੈ ਜਿਸ ਕੋ ਸਿਰ ਕਾਇਮ।
ਜਿੰਨਾ ਚਿਰ ਜਿਹਦਾ ਸਿਰ ਕਾਇਮ ਹੈ, ਸਿਰ ਹੈ,
ਜਗ ਜਾਣੈ ਤਬ ਲੋ ਜੰਗ ਦਾਇਮ।
ਤਾਂ ਜਗਤ ਜਾਣਦਾ ਹੈ ਤਾਂ ਉਹ ਜੰਗ ਦਾਇਮ। ਅਸਲ ਵਿੱਚ ਇੱਕ ਮੁਹਾਵਰਾ ਹੈ, ਸਿਰ ਕਾਇਮ ਜੰਗ ਦਾਇਮ। ਜਿਹੜਾ ਜੰਗ ਭੂਮੀ ਦੇ ਵਿੱਚ ਜਰਨੈਲ ਹੈ, ਜਥੇਦਾਰ ਹੈ, ਕੋਈ ਰਾਜਾ ਹੈ, ਜਿੰਨਾ ਚਿਰ ਉਹ ਜਿਉਂਦਾ ਹੈ ਓਨਾ ਚਿਰ ਜੰਗ ਚੱਲਦੀ ਰਹਿੰਦੀ ਹੈ, ਜੰਗ ਲੜੀ ਜਾਂਦੀ ਰਹਿੰਦੀ ਹੈ। ਸਿਰ ਕਾਇਮ, ਕਾਇਮ ਹੈ ਨਾ ਸਿਰ, ਅਗਰ ਜੇ ਮਰ ਗਿਆ ਤਾਂ ਜੰਗ ਖਤਮ ਹੋ ਜਾਂਦੀ ਹੈ। ਦਾਇਮ ਦਾਇਮ ਨੇ ਓਨਾ ਚਿਰ ਜੰਗ ਆਰੰਭ ਹੈ। ਸੋ ਇਸ ਕਰਕੇ ਮਹਾਰਾਜ ਕਹਿੰਦੇ ਵੀ ਜਿੰਨਾ ਚਿਰ ਇਹ ਉਦਾਸੀ ਸਾਧੂ ਸੰਤ ਭਾਵੇਂ ਇੱਕ ਵੀ ਹੈ ਤਾਂ ਉਹ ਹਾਜ਼ਰ ਹੈ, ਇਸ ਕਰਕੇ ਸੰਪਰਦਾਵਾਂ ਰਹਿਣਗੀਆਂ।
ਰਹਿਓ ਮਹੰਤ ਜੇ ਧੀਰ ਨ ਸ਼ੋਰਾ।
ਜੇ ਮਹੰਤ ਰਹਿ ਗਿਆ ਜਿਹਨੇ ਆਪਣਾ ਹੌਸਲਾ ਨਹੀਂ ਛੱਡਿਆ
ਚੇਲਾ ਬਣੈ ਆਨ ਗਨ ਹੋਰਾ।
ਤਾਂ ਹੋਰ ਬਹੁਤ ਜ਼ਿਆਦਾ ਚੇਲੇ ਬਣ ਜਾਣਗੇ। ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਭਾਈ ਮਾਨ ਸਿੰਘ, ਭਾਈ ਸੰਗਤ ਸਿੰਘ, ਸੰਤ ਸਿੰਘ ਨੇ ਇਹੀ ਬੇਨਤੀ ਕੀਤੀ ਸੀ ਬਾਜਾਂ ਵਾਲੇ ਸਤਿਗੁਰਾਂ ਨੂੰ ਚਮਕੌਰ ਦੀ ਗੜ੍ਹੀ 'ਚ। ਪਹਿਲਾਂ ਤਾਂ ਆਖਿਆ ਚਲੇ ਜਾਓ, ਮਹਾਰਾਜ ਕਹਿੰਦੇ ਨਹੀਂ, ਕੱਲ੍ਹ ਨੂੰ ਅਸੀਂ ਜੰਗ ਲੜਨਾ। ਫਿਰ ਪੰਜ ਪਿਆਰਿਆਂ ਨੇ ਪੰਥ ਦੇ ਰੂਪ ਵਿੱਚ ਖੜ੍ਹੇ ਹੋ ਕੇ ਹੁਕਮ ਕੀਤਾ ਕਿ ਕਲਗੀਆਂ ਵਾਲਿਆ, ਅੱਜ ਪੰਥ ਤੁਹਾਨੂੰ ਹੁਕਮ ਕਰਦਾ ਹੈ, ਤੁਸੀਂ ਚਮਕੌਰ ਦੀ ਗੜ੍ਹੀ ਚੋਂ ਨਿਕਲ ਜਾਓ। ਆਪ ਹੋ ਤਾਂ ਪੰਥ ਹੈ, ਜੇ ਆਪ ਨਹੀਂ ਹੋ ਤਾਂ ਪੰਥ ਕਿਵੇਂ ਹੈ? ਇਸ ਕਰਕੇ ਆਪ ਹੋਵੋਗੇ ਤਾਂ ਹੋਰ ਬੇਅੰਤ ਸਿੱਖ ਸੰਗਤਾਂ ਸੂਰਮੇ ਯੋਧੇ ਪੈਦਾ ਹੋ ਜਾਣਗੇ। ਇਉਂ ਫਿਰ ਪੰਥ ਵੱਲੋਂ ਹੁਕਮ ਮੰਨ ਕੇ ਕਲਗੀਧਰ ਮਹਾਰਾਜ ਚਮਕੌਰ ਦੀ ਗੜ੍ਹੀ ਚੋਂ ਨਿਕਲੇ ਸੀ। ਸੋ ਇਸ ਕਰਕੇ ਮਹਾਰਾਜ ਜੀ ਵੀ ਇਹੀ ਬਚਨ ਕਰ ਰਹੇ ਹਨ।
ਜਾਹੋ ਅਭੈ ਤੇ ਲਿਓ ਬੁਲਾਈ।
ਮਹਾਰਾਜ ਕਹਿੰਦੇ ਜਾਓ ਹੁਣ ਜਾ ਕੇ ਉਹ ਕਿਰਪਾਲ ਦਾਸ ਮਹੰਤ ਨੂੰ ਬੁਲਾ ਕੇ ਲੈ ਕੇ ਆਓ,
ਰਖੀ ਭੇਖ ਕੀ ਲਾਜ ਬੜਾਈ।
ਜਿਹਨੇ ਉਦਾਸੀ ਸੰਪਰਦਾ ਉਦਾਸੀ ਭੇਖ ਦੀ ਵੱਡੀ ਲਾਜ ਰੱਖ ਲਈ।
ਹੁਕਮ ਸੁਨਤ ਗੁਰ ਕੋ ਸਿਖ ਗਇਓ।
ਸਤਿਗੁਰਾਂ ਦਾ ਹੁਕਮ ਸੁਣ ਕੇ ਸਿੱਖ ਚਲਿਆ ਗਿਆ।
ਧਿਆਨ ਬਿਖੈ ਤਿਤ ਦੇਖਤ ਪਇਓ।
ਦੇਖਿਆ ਕਿ ਮਹੰਤ ਕਿਰਪਾਲ ਦਾਸ ਚੌਂਕੜਾ ਲਾ ਕੇ ਅੰਤਰ ਧਿਆਨ ਹੋਇਆ ਬੈਠਾ ਹੈ।
ਅੰਗ ਹਿਲਾਏ ਸਮਾਧ ਛੁਟਾਈ।
ਜਾ ਕਰਕੇ ਮਹੰਤ ਕਿਰਪਾਲ ਦਾਸ ਜੀਆਂ ਨੂੰ ਹਿਲਾਇਆ, ਝੂਟਾ ਦਿੱਤਾ, ਤਾਂ ਉਹਦੀ ਸਮਾਧੀ ਖੁੱਲੀ ਹੈ।
ਬਿਗਸੇ ਲੋਚਨ ਜੁਤ ਅਰਨਾਈ।
ਜਦੋਂ ਮਹੰਤ ਕਿਰਪਾਲ ਦਾਸ ਨੇ ਨੇਤਰ ਖੋਲ੍ਹੇ, ਲਾਲ ਸੁਰਖ ਨੇਤਰ ਸਨ, ਜਦੋਂ ਖੋਲ੍ਹੇ ਨੇ,
ਮਸਤਕ ਟੇਕ ਕਯੋ ਸਿਖ ਤਬੈ।
ਇਹ ਸਿੱਖ ਨੇ ਉਸੇ ਸਮੇਂ ਦੇਖਿਆ ਕਿ ਮਹੰਤ ਕਿਰਪਾਲ ਦਾਸ ਜੀ ਤਾਂ ਲਾਲ ਨੇਤਰ ਪਏ ਨੇ, ਸਮਾਧੀ ਚੋਂ ਉੱਠੇ ਨੇ, ਕਿਤੇ ਬਚਨ ਨਾ ਕਰ ਦੇਣ। ਚਰਨ ਫੜ ਲਏ, ਮੱਥਾ ਟੇਕ ਕੇ ਜਦੇ ਬੇਨਤੀ ਕੀਤੀ ਬੜੀ ਜਲਦੀ ਦੇ ਕੇ
ਤੁਮ ਕੋ ਪ੍ਰਭੂ ਹਕਾਰਤ ਅਬੈ।
ਆਖਿਆ, ਮਹਾਂਪੁਰਖੋ, ਆਪ ਜੀਆਂ ਨੂੰ ਸਤਿਗੁਰੂ ਜੀ ਬੁਲਾਉਂਦੇ ਨੇ,
ਕਰਤ ਉਤਾਇਲ ਮੋਹਿ ਪਠਾਇਓ।
ਮੈਨੂੰ ਬਹੁਤ ਉਤਾਇਲ ਜਲਦੀ ਕਰਕੇ ਭੇਜਿਆ ਸੀ,
ਇਸ ਕਾਰਨ ਤੇ ਧਿਆਨ ਛੁਟਾਇਓ।
ਇਸ ਕਰਕੇ ਮੈਂ ਆਪ ਜੀ ਦੀ ਸਮਾਧੀ ਖੁਲਾ ਦਿੱਤੀ ਹੈ।
ਜਾਂ ਤੇ ਛਿਮਾ ਮੈਂ ਪਰ ਅਰੀਐ।
ਇਸ ਕਰਕੇ ਮੇਰੇ ਤੇ ਛਿਮਾ ਕਰਨਾ, ਇਹ ਗੁੱਸੇ ਨਾ ਹੋਣਾ ਕਿ ਮੈਂ ਤੁਹਾਡੀ ਸਮਾਧੀ ਤੋੜ ਦਿੱਤੀ, ਉਠਾ ਦਿੱਤਾ, ਪਰ ਮੈਂ ਗੁਰੂ ਦਾ ਬਚਨ ਮੰਨ ਕੇ ਸੇਵਾ ਕੀਤੀ ਹੈ। ਆਪ ਨੂੰ ਸਤਿਗੁਰੂ ਬੁਲਾਉਂਦੇ ਨੇ।
ਸ਼੍ਰੀ ਸਤਿਗੁਰ ਕੇ ਨਿਕਟ ਸਿਧਰੀਐ।
ਗੁਰੂ ਕਲਗੀਧਰ ਮਹਾਰਾਜ ਦੇ ਕੋਲ ਚੱਲੋ ਜੀ।
ਤਤਛਨ ਉਠਿਓ ਹੁਕਮ ਸੁਨ ਗੁਰ ਕੋ।
ਸਤਿਗੁਰਾਂ ਦਾ ਹੁਕਮ ਸੁਣ ਕੇ ਬੜੀ ਜਲਦੀ ਉੱਠੇ ਹਨ।
ਖੇਹਰ ਸਮ ਉਤਸ਼ਾਹਤ ਉਰ ਕੋ।
ਜਿਨ੍ਹਾਂ ਦੇ ਹਿਰਦੇ ਵਿੱਚ ਸ਼ੇਰ ਦੀ ਨਿਆਂ ਉਤਸ਼ਾਹ ਹੈ,
ਸ਼ੀਕਰ ਕਰਤ ਗੁਰ ਨਿਕਟ ਸਿਧਾਰਾ।
ਬੜੀ ਜਲਦੀ ਕਲਗੀਧਰ ਮਹਾਰਾਜ ਦੇ ਕੋਲ ਚਲੇ ਗਏ।
ਪਹੁੰਚਿਓ ਦਰਸ਼ਨ ਚਾਰ ਨਿਹਾਰਾ।
ਬਹੁਤ ਸੁੰਦਰ ਦੀਦਾਰ ਕੀਤਾ ਬਾਜਾਂ ਵਾਲੇ ਦਾ ਜਾ ਕਰਕੇ ਮਹੰਤ ਕਿਰਪਾਲ ਦਾਸ ਜੀਆਂ ਨੇ
ਦੋਨੋਂ ਹਾਥ ਜੋਰ ਕਰ ਨਮੋ।
ਦੋਏ ਹੱਥ ਜੋੜ ਕੇ ਸਤਿਗੁਰੂ ਜੀਆਂ ਨੂੰ ਨਮਸਕਾਰ ਕੀਤੀ।
ਆਏ ਮਿਲੇ ਬੈਠਿਓ ਤੇ ਸਮੋ।
ਮਹਾਰਾਜ ਜੀਆਂ ਨੂੰ ਮਿਲੇ, ਪਾਤਸ਼ਾਹ ਨੇ ਕਹਿਣ ਹੁਕਮ ਕੀਤਾ ਕਿ ਆਓ ਬੈਠੋ ਮਹੰਤ ਜੀ।
ਦੀਰਘ ਜਟਾ ਜੂੜ ਸਿਰ ਬਾਦਾ।
ਜਿਹਦੇ ਸਿਰ ਦੇ ਉੱਤੇ ਬੜੀਆਂ ਲੰਮੀਆਂ ਜਟਾਂ ਸਨ, ਇੱਕ ਜੂੜਾ ਬੰਨਿਆ ਹੋਇਆ ਹੈ,
ਰੋਕ ਰਕੀ ਕਨ ਮਨ ਮੈਂ ਜਾਸਦਾ।
ਜਿਨ੍ਹਾਂ ਨੇ ਆਪਣੀ ਇੰਦਰੀਆਂ ਨੂੰ ਵਸ ਕਰਕੇ ਮਨ ਨੂੰ ਸਾਧ ਕੇ ਸਾਧਨਾ ਕੀਤੀ ਹੋਈ ਸੀ।
ਸਰਬੰਗਨ ਮੈਂ ਲਗੀ ਵਿਭੂਤ।
ਸਾਰੇ ਅੰਗਾਂ ਦੇ ਵਿਭੂਤੀ ਮਲੀ ਹੋਈ ਸੀ ਕਿ ਉਹ ਉਦਾਸੀ ਸੰਪਰਦਾ ਸੀ। ਇਹ ਦੋ ਤਿੰਨ ਖਾੜੇ ਨੇ ਉਦਾਸੀ ਸੰਪਰਦਾ ਦੇ, ਇੱਕ ਭਗਵੇਂ ਬਸਤਰ ਵੀ ਪਹਿਨਦੇ ਨੇ, ਇੱਕ ਧੂਣਾ ਵੀ ਲਾਉਂਦੇ ਨੇ, ਸਰੀਰ ਦੇ ਉੱਤੇ ਸੁਆਹ ਵੀ ਮਲਦੇ ਨੇ, ਭਾਵ ਕਿ ਦਿਗੰਬਰ ਰਹਿੰਦੇ ਨੇ। ਇਸ ਤਰ੍ਹਾਂ ਇਹ ਵੀ ਦਿਗੰਬਰ ਸੰਤ ਸਨ।
ਸ਼ੋਭਤ ਮਨੋ ਦਤ ਅਵਧੂਤ।
ਇਹੋ ਮਾਨੋ ਜਿਵੇਂ ਦੱਤਾਤਰੇय ਹੋਇਆ ਆ ਚੌਵੀ ਅਵਤਾਰਾਂ ਚੋਂ ਅਵਧੂਤ, ਉਹਦੇ ਨਿਆਈਂ ਸੋਭਾ ਪਾ ਰਹੇ ਨੇ ਬੈਠੇ।
ਤਪ ਕੋ ਤੇਜ ਦਿਪਤ ਹੈ ਐਸੇ।
ਜਿਹੜਾ ਤਪ ਕੀਤਾ ਹੋਇਆ ਸੀ, ਤਪ ਕਰਨ ਕਰਕੇ ਹੀ ਤੇਜ ਹੈ, ਚਿਹਰੇ ਦੇ ਉੱਤੇ ਲਾਲੀ ਦਮਕਦੀ ਹੈ।
ਰਿਖੀਅਨ ਮੈਂ ਘਟ ਨੰਦਨ ਜੈਸੇ।
ਜਿਵੇਂ ਰਿਸ਼ੀਆਂ ਦੇ ਵਿੱਚ ਅਗਸਤ ਮੁਨੀ ਬੈਠਾ ਹੋਵੇ। ਅਗਸਤ ਮੁਨੀ ਘਟ ਨਾਮ ਘੜੇ ਦਾ ਘੜੇ ਤੋਂ ਪੈਦਾ ਹੋਇਆ ਸੀ ਅਗਸਤ ਮੁਨੀ। ਇਹ ਸਾਧ ਸੰਗਤ ਜੀ ਵਿਦਿਆ ਹੈ। ਦਰੋਣਾਚਾਰਜ ਵੀ ਦਰੋਣ ਘੜੇ ਤੋਂ ਪੈਦਾ ਹੋਇਆ ਸੀ। ਅੱਜ ਸਾਇੰਸ ਗਈ ਹੈ ਇਸ ਗੱਲ ਤੇ, ਜਿਹਨੂੰ ਕਲੀਬ ਕਹਿੰਦੇ ਨੇ, ਡਾਕਟਰਾਂ ਨੇ ਇੱਕ ਕੱਢੀ ਹੈ, ਭਾਵ ਉਹਨਾਂ ਨੇ ਇਸ ਤਰ੍ਹਾਂ ਇੱਕ ਬੱਚੇ ਪੈਦਾ ਕੀਤੇ ਨੇ ਹੂ ਬਹੂ ਉਸੇ ਰੂਪ ਦੇ ਵਿੱਚ ਜਿੱਥੋਂ ਜਿਸ ਜਿਸ ਤਰ੍ਹਾਂ ਦਾ ਬੰਦਾ ਹੋਵੇ, ਉਹਨਾਂ ਨੇ ਵੀ ਇਸ ਤਰ੍ਹਾਂ ਹੀ ਟਿਊਬ ਬਣਾ ਕੇ ਬੱਚਾ ਪੈਦਾ ਕੀਤਾ। ਇਹ ਪੁਰਾਤਨ ਸਮੇਂ ਦੇ ਵਿੱਚ ਆ ਭਾਵ ਕਿ ਇੱਕ ਵਿੱਦਿਆ ਸੀ, ਉਹ ਵਿੱਦਿਆ ਦੇ ਨਾਲ ਘੜੇ ਦੇ ਵਿੱਚ ਹੀ ਪੈਦਾ ਹੋ ਜਾਂਦੇ ਸੀ ਘਟ ਨੰਦਨ। ਇਹ ਦੋ ਦਾ ਆਉਂਦਾ ਦਰੋਣਾਚਾਰਜ ਮਹਾਭਾਰਤ ਦੇ ਵਿੱਚ ਜਿਹੜੇ ਹੋਏ ਬੜੇ ਧਨੁਸ਼ਧਾਰੀ, ਇਹਨਾਂ ਨੂੰ ਪੜ੍ਹਾਉਂਦੇ ਰਹੇ ਪੰਜੇ ਪਾਂਡਵਾਂ ਨੂੰ, ਤੇ ਇੱਧਰ ਅਗਸਤ ਮੁਨੀ, ਇਹ ਦੋ ਇਸ ਤਰ੍ਹਾਂ ਹੀ ਪੈਦਾ ਹੋਏ ਸੀ। ਘਟ ਨੰਦਨ ਬਹੁਤ ਰਿਸ਼ੀ ਹੋਏ ਨੇ, ਵੱਡੇ ਤਪ ਵਾਲੇ ਹੋਏ ਨੇ। ਇਸ ਕਰਕੇ ਕਹਿ ਰਹੇ ਨੇ ਵੀ ਜਿਵੇਂ ਇਹ ਬੈਠਾ ਸੀ ਅਗਸਤ ਮੁਨੀ, ਉਸੇ ਤਰ੍ਹਾਂ ਇਹ ਸੰਤ ਮਹੰਤ ਕਿਰਪਾਲ ਦਾਸ ਬਾਜਾਂ ਵਾਲੇ ਸਤਿਗੁਰਾਂ ਦੇ ਹਜ਼ੂਰ ਬੈਠੇ ਨੇ।
ਬ੍ਰਹਮਚਰਜ ਮੈਂ ਬੜੋ ਸੁਪੱਤਾ।
ਫਿਰ ਬ੍ਰਹਮਚਰਜ, ਕਿਉਂਕਿ ਸੰਸਾਰੀ ਲੋਕ ਅਸੀਂ ਵਾਸਨਾ ਦੇ ਗਰਸੇ ਹੋਏ ਹਾਂ, ਪਰ ਇਹ ਮਹੰਤ ਕਿਰਪਾਲ ਦਾਸ ਜੀ ਬ੍ਰਹਮਚਰਜ ਦੇ ਵਿੱਚ ਭਾਵ ਕਿ ਬਹੁਤ ਜ਼ਿਆਦਾ ਆਪਣੇ ਜੀਵਨ ਦੇ ਵਿੱਚ ਸੱਚੇ ਸੁੱਚੇ ਜਤ ਸਤ ਕਾਇਮ ਦੇ ਵਿੱਚ ਰਹਿਣ ਵਾਲੇ ਸੀ।
ਗੁਰ ਕੇ ਚਰਨ ਨਾਮ ਰਸ ਮਤਾ।
ਜਿਹੜਾ ਗੁਰੂ ਦੇ ਚਰਨਾਂ ਦੇ ਨਾਮ ਰਸ ਦੇ ਵਿੱਚ ਮਸਤ ਹੋਏ ਹੋਏ ਹਨ, ਬੜੇ ਇੱਜ਼ਤ ਵਾਲੇ ਪਾਤਰ ਪਾਤਰ ਭਾਵ ਕਿ ਆਬਰੂ ਵਾਲੇ ਨੇ, ਪਤ ਵਾਲੇ ਨੇ।
ਕਰ ਪਗ ਕੇ ਨਖ ਬਦੇ ਬਿਸਾਲਾ।
ਉਦਾਸੀ ਸਾਧੂ ਹੋਣ ਕਰਕੇ ਪੈਰਾਂ ਦੇ ਵੀ ਨਹੁੰ, ਹੱਥਾਂ ਦੇ ਵੀ ਨਹੁੰ ਕਾਫੀ ਲੰਬੇ ਵਧੇ ਨੇ, ਜਟਾਂ ਵੀ ਬਹੁਤ ਵਧੀਆ ਹੋਈਆਂ ਨੇ, ਕਿਉਂਕਿ ਸਰੀਰ ਤੇ ਵੀ ਨੰਗੇ ਹੀ ਰਹਿੰਦੇ ਸੀ, ਇੱਕੋ ਹੀ ਵਸਤਰ ਧਾਰਨ ਕਰਦੇ ਸੀ। ਇਹ ਕੇਵਲ ਕਪੀਨ ਕਾਟ ਬਾਂਧ ਧਾਰ, ਇੱਕੋ ਹੀ ਕਪੀਨ ਪਹਿਨਦੇ ਸਨ, ਇੱਕੋ ਹੀ ਵਸਤਰ, ਹੋਰ ਕੁਝ ਨਹੀਂ ਸੀ ਪਹਿਨਦੇ।
ਕਸੀ ਕੁਪੀਨ ਦਿਪਤ ਬੜ ਭਾਲਾ।
ਪਰ ਬਹੁਤ ਚੌੜਾ ਮੱਥਾ, ਸਰੀਰ ਵੀ ਬਹੁਤ ਵੱਡਾ ਸੀ, ਕਿਉਂਕਿ ਜਿੰਨਾ ਜਦੋਂ ਜਿਹੜੇ ਬੰਦਗੀ ਵਾਲੇ ਹੁੰਦੇ ਨੇ ਨਾ ਸਾਧੂ, ਜਦੋਂ ਚੌਂਕੜਾ ਮਾਰ ਕੇ ਬੈਠੀ ਰਹਿਣਾ ਬੈਠੀ ਰਹਿਣਾ, ਤਾਂ ਫਿਰ ਸਰੀਰ ਇਸ ਕਰਕੇ ਉਹਨਾਂ ਦਾ ਭਾਰੀ ਹੋ ਜਾਂਦਾ। ਅਸੀਂ ਬਹੁਤ ਸਾਧੂਆਂ ਦੇ ਐਸੇ ਉਦਾਸੀਆਂ ਦੇ ਦਰਸ਼ਨ ਕੀਤੇ ਨੇ ਜਿਨ੍ਹਾਂ ਦੇ ਕਾਫੀ ਵੱਡੇ ਭਾਰੀ ਸਰੀਰ ਹੋਏ।
ਸੋ ਤੇ ਤਪ ਵੀ ਜਿਨ੍ਹਾਂ ਨੇ ਬਹੁਤ ਬਹੁਤ ਲੰਮਾ ਸਮਾਂ ਤਪ ਤਾਪਨ ਕੀਤਾ, ਬਸ ਬਚਨ ਨਿਕਲਿਆ ਨਹੀਂ, ਉਸੇ ਸਮੇਂ ਤੀਰ ਵਾਂਗੂ ਗਿਆ, ਪੂਰਾ ਹੋਇਆ। ਸੋ ਇਸ ਤਰ੍ਹਾਂ ਦੇ ਸਾਧੂ ਹੋਇਆ ਕਰਦੇ ਸੀ ਅੱਗੇ, ਹੁਣ ਨਹੀਂ ਹੈ। ਹੁਣ ਤਾਂ ਅਸੀਂ ਵੀ, ਅਸੀਂ ਸਿੱਖ ਵੀ ਇਸ ਤਰ੍ਹਾਂ ਦੇ ਹੀ ਹਾਂ, ਸਿਰਫ ਲੰਗਰ ਛਕਣ ਜੋਗਰੇ ਆ। ਸਾਧੂ ਵੀ ਬਸ ਸਾਧੂ ਆਪਣੇ ਸਾਧ ਬੇਲਿਆਂ ਦੇ ਵਿੱਚ ਟੱਲ ਖੜਕਾਉਣ ਜੋਗਰੇ ਰਹਿ ਗਏ ਨੇ ਜਾਂ ਖਾੜਿਆਂ ਦੇ ਵਿੱਚ ਲੜਨ ਜੋਗਰੇ ਨੇ। ਉਹਨਾਂ ਤਪ ਹੁਣ ਰਿਹਾ ਨਹੀਂ ਹੈ। ਸਮੇਂ ਨੇ ਸਾਰਿਆਂ ਨੂੰ ਆਪਣੀ ਬਲਗਣ ਦੇ ਵਿੱਚ ਲੈ ਲਿਆ। ਕਲਯੁਗ ਨੇ ਸਾਰੀਆਂ ਸੰਪਰਦਾਵਾਂ ਤੇ ਸਾਰਿਆਂ ਦੇ ਉੱਤੇ ਆਪਣਾ ਜ਼ੋਰ ਵਧਾ ਦਿੱਤਾ ਹੈ, ਕਿਉਂਕਿ ਕਲਯੁਗ ਨੇ ਸਾਰਿਆਂ ਨੂੰ ਆਪਣੇ ਘੇਰੇ ਵਿੱਚ ਲੈ ਲਿਆ ਹੈ। ਹਾਂ, ਜਿਨ੍ਹਾਂ ਤੇ ਗੁਰੂ ਦੀ ਕਿਰਪਾ ਹੈ ਉਹ ਅੱਜ ਵੀ ਦਮਕਾ ਮਾਰਦੇ ਨੇ, ਅੱਜ ਵੀ ਉਹ ਗੁਰੂ ਦੇ ਪਿਆਰ ਵਿੱਚ ਆਪਣੇ ਆਪ ਨੂੰ ਰੰਗਦੇ ਨੇ, ਜੀਵਨ ਦਾ ਲਾਹਾ ਲੈਂਦੇ ਨੇ। ਸੋ ਇਸ ਤਰ੍ਹਾਂ ਇਹ ਮਹਾਨ ਤਪਸਵੀ ਸੀ।
ਇਕ ਤੁੰਬਾ ਹਿਤ ਪੀਵਨ ਬਾਰੀ।
ਇੱਕ ਤੁੰਬਾ ਰੱਖਦੇ ਸਿਰਫ ਪਾਣੀ ਪੀਣ ਵਾਸਤੇ, ਕਿਉਂਕਿ ਜਲ ਦੀ ਲੋੜ ਰਹਿੰਦੀ ਹੈ ਸਰੀਰ ਨੂੰ।
ਕੁਤਕਾ ਗਏ ਹਾਥ ਪੈ ਭਾਰੀ।
ਇੱਕ ਹੱਥ ਵਿੱਚ ਇੱਕ ਮੋਟਾ ਸੋਟਾ ਰੱਖਦੇ ਸੀ, ਕੁਤਕਾ ਡੰਡਾ ਰੱਖਦੇ ਸੀ।
ਸ਼ਮਸ ਬਦਨ ਪਰ ਚਮਕਤ ਐ।
ਤੇ ਚਿਹਰੇ ਉੱਤੇ ਬਹੁਤ ਲੰਬਾ ਦਾੜਾ ਸੀ ਜਿਹੜਾ ਭਾਰਾ ਬਰ ਭਾਵ ਕਿ ਉੱਥੇ ਕਿਹੜਾ ਕੰਘਾ ਕਰਨਾ ਸੀ, ਉਹਦੇ ਵਿੱਚ ਵੀ ਚਟਾਈ ਸੀ, ਉਹਦੇ ਵਿੱਚ ਹੀ ਰਾਖ ਮਲ ਲੈਂਦੇ ਹੁੰਦੇ ਸਾਧੂਆਂ ਨੂੰ। ਦੇਖੋ ਤੁਸੀਂ, ਉਹ ਵੀ ਦਮਕਾ ਮਾਰਦਾ ਹੈ।
ਬਸਤਰ ਵਿਹੀਨ ਦਿਗੰਬਰ ਰਹੈ।
ਵਸਤਰਾਂ ਤੋਂ ਬਿਨਾਂ ਦਿਗੰਬਰ ਭਾਵ ਕਿ ਇਉਂ ਅਵਧੂਤ ਰਹਿੰਦੇ ਸੀ।
ਤਨ ਸਥੂਲ ਅਰ ਪੇਟ ਬਿਸਾਲਾ।
ਸਰੀਰ ਵੀ ਬਹੁਤ ਲੰਬੇ ਜਵਾਨ ਸਨ ਤੇ ਪੇਟ ਵੀ ਬਹੁਤ ਵੱਡਾ ਸੀ।
ਲਾਂਬੀ ਭੁਜਾ ਮਹਾਬਲ ਵਾਲਾ।
ਤੇ ਬਾਹਾਂ ਵੀ ਬੜੀਆਂ ਲੰਮੀਆਂ ਸੀ, ਬਾਹਾਂ ਦੇ ਵਿੱਚ ਵੀ ਬੜਾ ਬਲ ਸੀ।
ਸਤਿਗੁਰ ਸਨਮੁਖ ਮੈਦ ਸੁਹਾਇਓ।
ਕਲਗੀਧਰ ਮਹਾਰਾਜ ਦੇ ਸਾਹਮਣੇ ਆ ਕੇ ਹਜ਼ੂਰੀ 'ਚ ਬੈਠੇ ਆ ਸ਼ੋਭਾ ਪਾਉਣ ਲੱਗਦੇ ਨੇ।
ਮਨੋ ਗਿਆਨ ਟਿਕ ਤਪ ਚਲ ਆਇਓ।
ਇਉਂ ਮਾਨੋ ਇੱਕ ਪਾਸੇ ਗਿਆਨ ਹੈ, ਦੂਜੇ ਪਾਸੇ ਤਪ ਚੱਲ ਕੇ ਆ ਗਿਆ ਹੋਵੇ। ਗਿਆਨ ਰੂਪ ਕਲਗੀਧਰ ਮਹਾਰਾਜ ਆਪਣੇ ਤਖਤ ਤੇ ਨੇ, ਉਦਾਸੀ ਸਾਧੂ ਮਹਾਰਾਜ ਦੇ ਚਰਨਾਂ 'ਚ ਹੱਥ ਜੋੜ ਕੇ ਆਏ। ਇਉਂ ਮਾਨੋ ਸਤਿਗੁਰਾਂ ਦੇ ਕੋਲ ਤਪ ਚੱਲ ਕੇ ਆ ਗਿਆ ਗਿਆਨ ਰੂਪ ਸਤਿਗੁਰੂ ਨੇ।
ਕਿਦੋਂ ਬਿਸ਼ਨ ਕੇ ਦਰਸ਼ਨ ਕਾਰਨ।
ਜਾਂ ਇਉਂ ਮੰਨ ਲਓ ਕਿ ਵਿਸ਼ਨੂੰ ਦੇ ਦਰਸ਼ਨ ਕਰਨ ਦੇ ਲਈ
ਮਹਾਦੇਉ ਬੈਠਿਓ ਰਿਪਦਾਰਨ।
ਸ਼ਿਵ ਜੀ ਆ ਗਿਆ ਹੈ ਮਹਾਦੇਵ ਵਿਸ਼ਨੂੰ ਭਗਵਾਨ ਦੇ ਦੀਦਾਰ ਕਰਨ ਵਾਸਤੇ, ਤੇ ਕੋਲ ਬੈਠ ਗਿਆ ਭਿਆਨਕ ਰੂਪ ਦੇ ਵਿੱਚ।
ਰਾਮਚੰਦ ਟਿਲ ਕਿਦੋ ਅਗਸਤ।
ਜਿਉਂ ਰਾਮਚੰਦਰ ਭਗਵਾਨ ਹੋਏ ਤ੍ਰੇਤੇ ਯੁੱਗ ਦੇ ਵਿੱਚ, ਉਹਨਾਂ ਦੇ ਕੋਲ ਮਾਨੋ ਅਗਸਤ ਮੁਨੀ ਆਇਆ।
ਇਮ ਅਵਲੋਕਤ ਸਿੱਖ ਸਮਸਤ।
ਸਾਰੇ ਗੁਰਸਿੱਖ ਇਉਂ ਸਤਿਗੁਰੂ ਮਹਾਰਾਜ ਵੱਲ ਦੇਖਦੇ ਨੇ, ਕਦੇ ਉਹਨਾਂ ਮਹਾਂਪੁਰਖਾਂ ਵੱਲ ਦੇਖਦੇ ਨੇ, ਇਉਂ ਬੈਠੇ ਸ਼ੋਭਾ ਪਾ ਰਹੇ ਨੇ।
ਦੋਹਰਾ।
ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਨਮੁਖ ਦੇਖ ਮਹੰਤ।
ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਮਹਾਂਪੁਰਖਾਂ ਨੂੰ ਦੇਖ ਕੇ,
ਮੁਸਕਾਵਤ ਬੋਲੇ ਬਚਨ ਕਲਗੀ ਸੀਸ ਸੁਬੰਤ।
ਜਿਨ੍ਹਾਂ ਦੇ ਸੀਸ ਤੇ ਕਲਗੀ ਝੂਲਦੀ ਹੈ, ਮਹਾਰਾਜ ਵਾਜਾਂ ਵਾਲੇ ਪਾਤਸ਼ਾਹ ਮੁਸਕਰਾਉਂਦੇ ਹੋਏ ਮਹੰਤ ਕਿਰਪਾਲ ਦਾਸ ਜੀਆਂ ਨੂੰ ਬਚਨ ਕਰਦੇ ਹਨ।
ਚੌਪਈ ਕਹੋ ਮਹੰਤ ਚੇਲਕਾ ਕਹਾ।
ਮਹਾਰਾਜ ਕਹਿਣ ਲੱਗੇ, ਮਹੰਤ ਜੀ ਚੇਲੇ ਕਿੱਥੇ ਹਨ?
ਨਿਤ ਜੋ ਅਚੈ ਤਿਹਾਵਲ ਮਹਾ।
ਜਿਹੜੇ ਰੋਜ਼ ਗੁਰੂ ਘਰ ਦੇ ਵਿੱਚੋਂ ਤਿਹਾਵਲ ਕੜਾਹ ਪ੍ਰਸ਼ਾਦ ਖਾਂਦੇ ਸੀ ਸਨਿਗਧ,
ਖੇਤ ਮੁਲਾਇਮ ਚਰ ਬਿਹਾਰੇ।
ਕਿਉਂਕਿ ਜਿਹੜਾ ਮੁਲਾਇਮ ਖੇਤ ਚਰਨ ਵਾਲੇ ਸੀ,
ਪਸ ਹਰਿਆਓ ਮਨੰਦ ਸਿਧਾਰੇ।
ਹਰਿਆਏ ਪਸ਼ੂ ਨੂੰ ਭੱਜ ਗਏ ਹਨ। ਜਿਹੜਾ ਹਰਿਆਇਓ ਪਸ਼ੂਆ ਹੁੰਦਾ ਨਾ, ਪਸ਼ੂ ਹੁੰਦਾ, ਉਹ ਕੀ ਕਰਦਾ, ਹਰੇ ਹਰੇ ਖੇਤ 'ਚ ਵੜਦਾ, ਖਾ ਕੇ ਫੇਰ ਭੱਜ ਜਾਂਦਾ। ਮਹਾਰਾਜ ਕਹਿੰਦੇ ਵੀ ਹੁਣ ਜਿੰਨਾ ਚਿਰ ਦਾ ਕੜਾਹ ਪੂਰੀ ਮਿਲਦੀ ਸੀ ਉਹਨਾਂ ਤਾਂ ਛਕਦੇ ਰਹੇ, ਹੁਣ ਜੰਗ ਦਾ ਸਮਾਂ ਆ ਗਿਆ, ਹੁਣ ਉਹ ਹਰਿਆਓ ਪਸ਼ੂ ਵਾਂਗੂ ਭੱਜ ਗਏ ਹਨ ਦੇਖ ਕੇ ਮਾਲਕ ਨੂੰ ਵੀ ਉਹ ਮਾਲਕ ਆ ਗਿਆ, ਫਿਰ ਖੇਤ ਚੋਂ ਭੱਜ ਜਾਂਦਾ ਉਹ ਪਸ਼ੂ। ਇਉਂ ਮਹਾਰਾਜ ਕਹਿੰਦੇ ਸਾਰੇ ਚੇਲੇ ਭੱਜ ਗਏ।
ਭੁਗਤਨ ਹਿਤ ਕਰਾਇ ਨਿਤ ਬਾਛੇ।
ਜਿਹੜੇ ਰੋਜ਼ ਖਾਣ ਵਾਸਤੇ ਕੜਾਹ ਦੀ ਇੱਛਾ ਰੱਖਦੇ ਸੀ, ਰੱਜਵਾਂ ਕੜਾਹ ਛਕਦੇ ਸੀ,
ਗਮਨੈ ਸੰਗਤ ਮੈਂ ਜਿਤ ਆਛੇ।
ਹੁਣ ਜਿਹੜੇ ਸੰਗਤਾਂ ਦੇ ਵਿੱਚ ਆਸਾ ਦੇ ਨਾਲ ਵਿਚਰਦੇ ਸੀ,
ਕਾਰਜ ਪਰੇ ਸ਼ੋਰ ਇਮ ਗਏ।
ਹੁਣ ਜਦੋਂ ਕੰਮ ਪਿਆ ਹੁਣ ਸਾਰੇ ਛੱਡ ਕੇ ਭੱਜ ਗਏ ਨੇ, ਜੰਗ ਦਾ ਸਮਾਂ ਆਇਆ।
ਜਿਮ ਪਾਹਰ ਨਿਸ ਬਿਸ ਸੁਖ ਲਹੇ।
ਇਉਂ ਮਾਨੋ ਵੀ ਜਿਵੇਂ ਬਹੁਤ ਜ਼ਿਆਦਾ ਸੁੱਖ ਲਏ ਸੀ,
ਕਹਾ ਪਿਓ ਜੋ ਉਡਗਨ ਨਾਹੀ।
ਇਉਂ ਮਾਨੋ ਵੀ ਇਉਂ ਮੰਨ ਲਓ ਤਾਂ ਕੀ ਹੋਇਆ ਜੇ ਉਡਗਨ ਤਾਰਿਆਂ ਨੂੰ ਕਹਿੰਦੇ ਨੇ ਵੀ ਤਾਰੇ ਨਹੀਂ ਹਨ।
ਦਿਪਤੈ ਚੰਦ ਦਸੋ ਦਿਸ਼ ਮਾਹੀ।
ਤਾਂ ਜਦੋਂ ਚੰਦ ਚੜ੍ਹ ਜਾਂਦਾ ਚਾਰ ਚੁਫੇਰੇ ਉਹਦੀ ਰੋਸ਼ਨੀ ਪੈਂਦੀ ਹੈ।
ਸੁਨਤ ਕਿਰਪਾਲ ਮਹੰਤ ਉਚਾਰੀ।
ਮਹੰਤ ਕਿਰਪਾਲ ਦਾਸ ਜੀਆਂ ਨੇ ਮਹਾਰਾਜ ਦੇ ਬਚਨ ਸੁਣ ਕਰਕੇ ਬਚਨ ਕੀਤੇ।
ਗੁਰ ਚੇਲੇ ਸਭ ਸ਼ਰਨ ਤੁਮਾਰੀ।
ਆਖਿਆ ਦੇਖੋ ਕਿੰਨੇ ਸਿਆਣੇ ਜੀ ਕਹਿਣ ਲੱਗੇ, ਮਹਾਰਾਜ ਚੇਲੇ ਵੀ ਗੁਰੂ ਵੀ ਆਪ ਜੀ ਦੀ ਸ਼ਰਨ ਵਿੱਚ ਹਾਂ,
ਭਲੇ ਬੁਰੇ ਸੰਭਾਰਨ ਵਾਰੇ।
ਆਪ ਭਲਿਆਂ ਬੁਰਿਆਂ ਨੂੰ ਸੰਭਾਲਣ ਵਾਲੇ ਹੋ।
ਤੁਮ ਹੋ ਗੁਰ ਪੂਰਨ ਬਲ ਭਾਰੇ।
ਮਹਾਰਾਜ ਆਪ ਭਾਰੀ ਬਲ ਵਾਲੇ ਹੋ, ਆਪ ਪੂਰਨ ਹੋ, ਅਸੀਂ ਔਗਣਾਂ ਦੇ ਭਰੇ ਨਿਮਾਣੇ ਹਾਂ।
ਬੜੇ ਭਾਗੈ ਪ੍ਰਾਪਤ ਹੋਵਾ।
ਸਾਡੇ ਭਾਗ ਵੱਡੇ ਸੀ, ਸਾਨੂੰ ਆਪ ਜੀ ਪ੍ਰਾਪਤ ਹੋਇਓ ਮਿਲੇ ਹੋ।
ਸੰਕਟ ਜਨਮ ਮਰਨ ਕੋ ਖੋਵਾ।
ਜਨਮ ਮਰਨ ਦਾ ਸਾਡਾ ਸੰਕਟ ਦੁੱਖ ਆਪ ਜੀ ਨੇ ਕੱਟ ਦਿੱਤਾ ਹੈ।
ਬ੍ਰਹਮਾਦ ਸਨਕਾਦਿਕ ਸਾਰੇ।
ਇਉਂ ਬ੍ਰਹਮਾਦਿਕ ਜਿਹੜਾ ਬ੍ਰਹਮਾ ਵੀ ਹੈ, ਸਨਕਾਦਿਕ ਬ੍ਰਹਮੇ ਦੇ ਪੁੱਤਰ ਹਨ ਚਾਰ, ਸਨਕ ਸਨੰਦਨ ਸੰਤ ਕੁਮਾਰ।
ਸ਼ੇਖ ਸਾਰਦਾ ਪਾਏ ਨ ਪਾਰੇ।
ਸ਼ੇਸ਼ ਨਾਗ ਹੈ, ਸਾਰਦਾ ਹੈ, ਜਿਹਦਾ ਪਾਰਾਵਾਰ ਨਹੀਂ ਪਾ ਸਕਦੇ। ਬ੍ਰਹਮਾ, ਸਨਕ, ਸਨੰਦਰ ਇਹ ਸਾਰੇ ਮਹਾਰਾਜ ਇਸ ਆਪ ਜੀ ਦਾ ਪਾਰਾਵਾਰ ਨਹੀਂ ਇਹ ਪਾ ਸਕਦੇ ਹਨ।
ਅਨੁ ਵਿਖੈ ਜੋਗੀਸ਼ਰ ਧਿਆਵੈ।
ਜਿਹੜੇ ਜੋਗੀਸ਼ਰ ਲੋਕ ਨੇ ਧਿਆਨ ਸਮੇਂ ਆਪ ਜੀ ਦਾ ਧਿਆਨ ਧਰ ਕੇ ਆਪ ਨੂੰ ਧਿਆਉਂਦੇ ਨੇ।
ਰਿਖ ਨਾਰਦ ਤੇ ਆਦਿਕ ਗਾਵੈ।
ਇਉਂ ਜਿਹੜੇ ਨਾਰਦ ਮੁਨੀ ਵਰਗੇ ਸਾਰੇ ਆਪ ਜੀ ਦਾ ਹੀ ਜਸ ਗਾਉਣ ਵਾਲੇ ਨੇ।
ਇੰਦਰਾਦਿਕ ਸੁਰ ਕਿੰਨਰ ਜਛ।
ਇਸ ਤਰ੍ਹਾਂ ਭਾਵ ਕਿ ਸਾਰੇ ਦੇਵਤੇ, ਕਿੰਨਰ ਕਹਿੰਦੇ ਨੇ ਦੇਵਤਿਆਂ ਦੇ ਗਾਉਣ ਵਾਲੇ, ਜੱਛ ਇਹ ਵੀ ਇੱਕ ਦੇਵਤਿਆਂ ਦੀ ਜਾਤ ਹੈ ਵੱਖਰੀ। ਸਰੀਰ ਬਦਲਣ ਵਾਲੇ, ਵੱਡੇ ਛੋਟੇ ਹੋ ਜਾਣ ਵਾਲੇ, ਇਹ ਪਸ਼ੂਆਂ ਦਾ ਇਹਨਾਂ ਦੇ ਭਾਵ ਕਿ ਸਰੀਰ ਹੁੰਦਾ, ਸਿਰ ਬੰਦੇ ਦਾ ਹੁੰਦਾ, ਇਹਨਾਂ ਨੂੰ ਜੱਛ ਕਹਿੰਦੇ ਨੇ। ਜਾਂ ਕਹਿ ਲਓ ਇਹ ਜੱਛ ਹੁੰਦੇ ਨੇ ਰਸੋਈ ਵਰਤਾਉਣ ਵਾਲੇ। ਇਸ ਤਰ੍ਹਾਂ ਇਹ ਕਈ ਪ੍ਰਕਾਰ ਦੀਆਂ ਜਾਤਾਂ ਹੁੰਦੀਆਂ ਨੇ, ਪਸ਼ੂ, ਪ੍ਰੇਤ, ਭਾਵ ਕਿ ਮਹਾਰਾਜ ਸੁਖਮਨੀ ਸਾਹਿਬ ਦੇ ਵਿੱਚ ਇਹਨਾਂ ਸਾਰਿਆਂ ਦੇ ਨਾਂ ਗਿਣਦੇ ਹਨ। ਸੋ ਇਉਂ ਸਤਿਗੁਰੂ ਮਹਾਰਾਜ ਕੋਲ ਇਹ ਕਿਰਪਾਲ ਦਾਸ ਕਹਿ ਰਿਹਾ ਹੈ ਕਿ ਮਹਾਰਾਜ ਜਿੰਨੇ ਵੀ ਇਹ ਦੇਵੀ ਦੇਵਤੇ ਵੱਖਰੀਆਂ ਵੱਖਰੀਆਂ ਸਰੀਰਾਂ ਵਾਲੇ ਹਨ,
ਵਿਦਿਆ ਧਰ ਗੰਧਰਬ ਪ੍ਰਤਛ।
ਜਿਹੜੇ ਗੰਧਰਵ ਹਨ ਦੇਵਤਿਆਂ ਦੇ ਰਾਗੀ, ਵਿਦਿਆ ਧਰ, ਜਿਹੜੇ ਫਿਰ ਦੇਵਤੇ ਗਾਉਣ ਵਾਲੇ ਗੰਧਰਵ ਸਾਜ਼ ਵਜਾਉਂਦੇ ਨੇ, ਜਿਹੜੇ ਵਿਦਿਆ ਧਰ ਹੁੰਦੇ ਨੇ ਨਿਰਤਕਾਰੀ ਕਰਨ ਵਾਲੇ, ਨੱਚਣ ਵਾਲੇ, ਗਾਉਣ ਵਾਲੇ, ਵੀ ਇਹ ਜਿਹੜੇ ਜਿੰਨੇ ਵੀ ਦੇਵੀ ਦੇਵਤੇ ਨੇ
ਚਰਨ ਕਮਲ ਤਵ ਕਰੈ ਆਰਾਧਨ।
ਮਹਾਰਾਜ ਸਾਰੇ ਆਪ ਜੀ ਦੇ ਕਮਲਾਂ ਵਰਗੇ ਚਰਨਾਂ ਦਾ ਧਿਆਨ ਧਰ ਕੇ ਆਪ ਜੀ ਦੀ ਆਰਾਧਨਾ ਕਰਦੇ ਹਨ।
ਤਪ ਆਦਿਕ ਸਾਧੈ ਗਨ ਸਾਧਨ।
ਇਹ ਸਾਰੇ ਸਾਧਨਾ ਕਰਨ ਵਾਲੇ
ਹਮ ਲੋਕਨ ਕੇ ਭਾਗ ਵਡੇਰੇ।
ਮਹਾਰਾਜ ਉਹ ਉਹ ਤਾਂ ਸਾਧਨਾ ਕਰਦੇ ਨੇ ਕਿ ਆਪ ਜੀਆਂ ਨੂੰ ਆਪ ਜੀ ਦੇ ਦੀਦਾਰ ਹੋਣ, ਆਪ ਜੀ ਦੇ ਚਰਨ ਪਰਸੀਏ, ਪਰ ਅਸੀਂ ਤਾਂ ਆਪ ਜੀ ਦੇ ਦੀਦਾਰ ਕਰ ਰਹੇ ਹਾਂ।
ਲੋਚਨ ਗੋਚਰ ਤੁਮ ਕੋ ਹੇਰੇ।
ਅਸੀਂ ਤਾਂ ਆਪਣੀ ਨੇਤਰਾਂ ਨਾਲ ਤੁਹਾਨੂੰ ਸਾਹਮਣੇ ਪ੍ਰਤੱਖ ਬੈਠਿਆਂ ਦਰਸ਼ਨ ਕਰਦੇ ਹਾਂ ਜੀ।
ਮਨ ਬਾਣੀ ਕੋ ਵਿਸ਼ੈ ਨ ਹੋਈ।
ਇਹ ਜਿਹੜਾ ਮਨ ਤੇ ਬਾਣੀ, ਕਿਉਂਕਿ ਪਰਮੇਸ਼ਰ ਚੱਕਰ ਚਿਹਨ ਰੂਪ ਰੰਗ ਜਾਤ ਪਾਤ ਤੋਂ ਨਿਰਲੇਪ ਹੈ ਨਾ, ਨਾ ਤਾਂ ਅਸੀਂ ਮਨ ਕਰਕੇ ਬਿਆਨ ਕਰ ਸਕਦੇ ਹਾਂ, ਨਾ ਬੋਲਣ ਕਰਕੇ ਵਾਹਿਗੁਰੂ ਨੂੰ ਬਿਆਨ ਕੀਤਾ ਜਾ ਸਕਦਾ ਹੈ।
ਭਾਖਤ ਸ਼ਰਤ ਸਿਮਰਤ ਸਭ ਕੋਈ।
ਸਾਰੀਆਂ ਭਾਵ ਕਿ ਛੇ ਸ਼ਾਸਤਰ, ਸਤਾਈ ਸਿਮਰਤੀਆਂ, ਬਵੰਜਾ ਉਪਨਿਸ਼ਦ, ਇੱਕ ਸੌ ਅੱਠ ਕਹਿ ਲਓ, ਵੇਦ ਪੁਰਾਣ ਸਾਰੇ ਇਹ ਗੱਲਾਂ ਕਹਿੰਦੇ ਹਨ।
ਅਸ ਪ੍ਰਭ ਪਾਏ ਕੌਣ ਤਜ ਸਕੈ।
ਐਸਾ ਪ੍ਰਭੂ ਸਾਨੂੰ ਆਪ ਪ੍ਰਾਪਤ ਹੋਏ ਵੇ ਹੋ ਮਹਾਰਾਜ। ਤੁਸੀਂ ਕਹਿੰਦੇ ਹੋ ਚੇਲੇ ਭੱਜ ਗਏ, ਸਾਨੂੰ ਐਡੇ ਵੱਡੇ ਸਾਨੂੰ ਮਿਲੇ ਹੋਏ ਹੋ, ਆਪ ਬ੍ਰਹਮ ਸਰੂਪ ਹੋ, ਆਪ ਜੀਆਂ ਨੂੰ ਛੱਡ ਕੇ ਅਸੀਂ ਕਿੱਥੇ ਜਾਵਾਂਗੇ?
ਜਿਸ ਕੇ ਪਦ ਸਰੋਜ ਸੁਰ ਤਕੈ।
ਬਸ ਜਿਨ੍ਹਾਂ ਦੇ ਰੋਜ਼ ਹੀ ਅਸੀਂ ਕਮਲਾਂ ਚਰਨਾਂ ਦੇ ਤੇ ਦਰਸ਼ਨ ਕਰਦੇ ਹਾਂ, ਆਪ ਜੀ ਦੇ ਚਰਨ ਕਮਲ ਪਰਸਦੇ ਹਾਂ, ਆਪ ਜੀ ਸਾਨੂੰ ਮਿਲੇ ਹੋਏ ਹੋ। ਭਾਵ ਕਿ ਆਪ ਜੀਆਂ ਨੂੰ ਛੱਡ ਕੇ ਅਸੀਂ ਮਹਾਰਾਜ ਕਿੱਥੇ ਜਾਣਾ, ਅਸੀਂ ਕਿੱਥੇ ਜਾ ਸਕਦੇ ਹਾਂ। ਇਉਂ ਇਹਨਾਂ ਨੇ ਬੇਨਤੀ ਕੀਤੀ ਹੈ। ਸੋ ਆਓ ਸਮੇਂ ਦੀ ਸਮਾਪਤੀ ਹੈ। ਅਗਲਾ ਇਤਿਹਾਸ ਕੱਲ੍ਹ ਨੂੰ ਸਰਨਾ ਸਰਵਣ ਕਰਨਾ। ਇੱਥੋਂ ਹੀ ਹੋਈਆਂ ਭੁੱਲਾਂ ਮਾਫ ਕਰਨੀਆਂ, ਸੰਗਤਾਂ ਨੇ ਫਤਿਹ ਪ੍ਰਵਾਨ ਕਰਨੀ।
ਅਸ ਪ੍ਰਭ ਪਾਏ ਕੋ ਨ ਤਜ ਸਕੈ, ਜਿਸ ਕੇ ਪਦ ਸਰੋਜ ਸੁਰ ਤਕੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।